ਤੇਜ਼ ਤਾਂ ਹੋਣਾ ਹੀ ਹੋਣਾ, ਜਿਹੜਾ ਕਰਾਉਣਾ ਤਾਂ ਤੈਨੂੰ ਵੀ ਪਤਾ ਹੀ ਹੈ ਤੇਜ਼।
ਗਿਆ ਸਿਰੇ ਤੇ ਗੱਲ ਜੁੜੀ ਪਈ ਆ ਤੇ ਉਧਰੋਂ ਝੰਡੀ ਵੀ ਸਿੱਧੀ 303 ਦੀ ਗੋਲੀ ਵਾਂਗੂ ਖੜੀ ਆ ਗਈ ਬਈ। ਤੇ ਦੇਖਦੇ ਆ ਗੱਲ ਕਿੱਥੇ ਬਣਦੀ ਆ। ਜੁਝਾਰ ਕਕਰਾਲੇ ਦਾ, ਜੱਗੀ ਕਕਰਾਲੇ ਦਾ, ਘੁੰਮਣ ਬ੍ਰਦਰ ਦਾ ਟਰੈਕ Ghudani kalan ਦੇ ਮੇਲੇ ਤੇ ਕਾਰਤੂਸ ਚੱਲਿਆ ਆਉਂਦਾ ਵਾ, ਕਾਰਤੂਸ ਚੱਲਿਆ ਆਉਂਦਾ। ਦੇਖਦੇ ਆ 2084 ਨੂੰ ਟੱਕਰ ਦਿੰਦਾ ਜਾਂ ਨਹੀਂ ਦਿੰਦਾ, ਜਾਂ ਤੀਰ ਕਮਾਨ ਜਾਂ ਨਹੀਂ, ਹਜੇ ਸਮਾਂ ਦੱਸੂਗਾ। ਅਪ ਲੋ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ ਮਾਰੀ ਤਾਂ ਮੁੰਡਿਆ ਦੋਨੇ ਘੜੀਆਂ ਤੇ ਸਮਾਂ ਕਿੰਨਾ ਬੋਲ ਕੇ ਦੱਸ। ਐ ਬੋਲੀਦਾ ਹੁੰਦਾ ਵਾ ਮੇਲਾ ਕਿੰਨਾ ਕਿੰਨਾ ਬੋਲ ਕੇ ਦੱਸਿਓ ਕਿਹੜਾ। 20 ਸੈਕਿੰਡ 81 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, 20 ਸੈਕਿੰਡ 81 ਪੁਆਇੰਟ ਲੱਗ ਗਿਆ ਸਮਾਂ। ਇਹ ਆ ਮੇਲਾ Ghudani kalan ਦਾ ਵੀਰੋ, ਇਹ ਆ ਮੇਲਾ Ghudani kalan ਦਾ। ਤੀਰ ਚੱਲਦਾ ਚੱਲਦਾ ਅੱਜ ਗੁਰੂ ਦੀ ਨਗਰ ਘੁਡਾਣੀ ਦੇ ਵਿੱਚ ਚੱਲ ਗਿਆ। ਇੱਕ ਵਾਰੀ ਸੰਗਤ ਦੇ ਵੀ ਦਰਸ਼ਨ।